ਗੁਰੂ ਨਾਨਕ ਦੇਵ ਜੀ ਆਏ ਸੀਗੇ, ਉਹਨਾਂ ਨੇ 1.25 ਲੱਖ ਪਾਠ ਕੀਤਾ ਸੀਗਾ। ਚਾਰ ਗੁਰੂ ਸਾਹਿਬ ਆਏ ਆ। ਗੁਰੂ ਸਾਹਿਬ ਨੇ ਇੱਥੇ ਦਾਤਨ ਕਰੀ ਸੀਗੀ, ਚਾਰ ਟੋਟੇ ਕਰਕੇ ਦਾਤਨ ਦੇ ਗੱਡਤੇ ਸੀਗੇ, ਚਾਰ ਫੜਾਂ ਕਰਕੇ। ਉਹ ਚਾਰੇ ਹੀ ਉਹ ਦਰਖਤ ਦੇ ਰੂਪ ਵਿੱਚ ਹਰੇ ਖੜੇ ਆ।
ਇਹ ਆ ਗਿਆ ਦਰਖਤ ਜੀ ਫਲਾਈ ਦਾ, ਇਹ ਸਾਰੇ ਪਾਸੇ ਫੈਲਿਆ ਹੋਇਆ ਹੈਗਾ ਜੀ।
ਉੱਥੇ ਛੋਟਾ ਅੱਠ ਕੁੰਡਾ ਸਰੋਵਰ ਬਣਿਆ ਹੋਇਆ।
ਇਹ ਹੈਗਾ ਜੀ ਭਾਈ ਭਗਤੂ ਦਾ ਸਰੋਵਰ।
ਜਿਹੜਾ ਚੰਦੂ ਪਾਪੀ ਸੀਗਾ, ਗੁਰੂ ਸਾਹਿਬ ਨੂੰ ਅਸਤੀਫੇ ਦਿੱਤੇ, ਤੱਤੀ ਤਵੀ ਤੇ ਬਹਾਇਆ ਸੀ ਗੁਰੂ ਅਰਜਨ ਦੇਵ ਜੀ ਨੂੰ। ਜਿਹੜੇ ਥੰਮ ਨਾਲ ਬੰਨਿਆ ਸੀਗਾ, ਉਹ ਥੰਮ ਦੀ ਲੱਕੜ ਅੱਜ ਵੀ ਮੌਜੂਦ ਆ, ਇੱਥੇ ਹੈਗਾ ਉਹ ਥੰਮ। 1000 ਇੱਟ ਚੜਾ ਗਿਆ, ਕੋਈ 500 ਚੜਾ ਗਿਆ, ਹਨਾ, ਹੱਥਾਂ ਨਾਲ ਪਾ ਕੇ ਜਾਂਦੇ ਆ। ਇਹ ਗੁਰੂ ਸਾਹਿਬ ਫਿਰ ਉਹਦੀ ਕੋਠੀ ਪਵਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਦੀ ਵੀਡੀਓ ਹੈ ਗੁਰੂ ਘਰ ਲੱਖੀ ਜੰਗਲ ਦੇ ਬਾਰੇ ਵਿੱਚ। ਅਸੀਂ ਚੱਲੇ ਹਾਂ ਅੱਜ ਗੁਰੂ ਘਰ ਲੱਖੀ ਜੰਗਲ, ਜਿਹੜਾ ਕਿ ਸਾਡੇ ਪਿੰਡ ਤੋਂ ਥੋੜੀ ਦੂਰ ਹੀ ਹੈਗਾ। ਇਹ ਬਹੁਤ ਹੀ ਪੁਰਾਣਾ ਤੇ ਇਤਿਹਾਸਕ ਗੁਰੂ ਘਰ ਹੈਗਾ। ਤੇ ਅੱਜ ਮੇਰੇ ਨਾਲ ਨੇ ਮੇਰੇ ਤਾਇਆ ਜੀ, ਜਿਹੜੇ ਕਿ ਕੁਝ ਸਮਾਨ ਲੈਣ ਗਏ ਨੇ ਦੁਕਾਨ ਤੇ। ਤੇ ਅੱਜ ਆਪਾਂ ਗੁਰੂ ਘਰ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਉਣ ਚੱਲੇ ਆਂਗੇ ਤੇ ਨਾਲੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਤਾਇਆ ਜੀ ਵੀ ਆ ਹੀ ਗਏ ਹੈਗੇ। ਬਾਈ, ਜਿਹੜੇ ਆਪਾਂ ਗੁਰੂ ਘਰ ਚੱਲੇ ਆ, ਇਹਦਾ ਕੀ ਇਤਿਹਾਸ ਹੈਗਾ?
ਇਹ ਲੱਖੀਸਰ ਸਾਹਿਬ ਆ ਜੀ, ਇੱਥੇ ਪਹਿਲਾਂ ਗੁਰੂ ਨਾਨਕ ਦੇਵ ਜੀ ਆਏ ਸੀਗੇ।
ਅੱਛਾ।
ਇੱਥੇ ਉਹਨਾਂ ਨੇ 1.25 ਲੱਖ ਪਾਠ ਕੀਤਾ ਸੀਗਾ।
ਅੱਛਾ।
ਮਤਲਬ ਇੱਥੇ ਮਹੀਨਾ ਸਵਾ ਮਹੀਨਾ ਰਹੇ, ਜੋ ਬਠਿੰਡੇ ਦੇ ਇਲਾਕੇ ਚ ਆਏ, ਉੱਥੋਂ ਚੱਲ ਕੇ ਸੁਲਤਾਨਪੁਰ ਲੋਧੀ, ਹਨਾ।
ਹਾਂ।
ਉਦੋਂ ਪਹਿਲਾਂ ਇੱਥੇ ਆਏ ਸੀਗੇ, ਪੜਾਅ ਕੀਤਾ ਸੀਗਾ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਆਏ, ਜਦੋਂ ਇੱਧਰ ਮਾਲਵੇ ਚ ਆਏ ਛੇਵੇਂ ਪਾਤਸ਼ਾਹ।
ਅੱਛਾ।
ਛੇਵੇਂ ਪਾਤਸ਼ਾਹ ਤੋਂ ਬਾਅਦ ਫਿਰ ਸੱਤਵੇਂ ਪਾਤਸ਼ਾਹ ਆਏ। ਤੇ ਸੱਤਵੇਂ ਪਾਤਸ਼ਾਹ ਤੋਂ ਬਾਅਦ ਫਿਰ 10ਵੇਂ ਪਾਤਸ਼ਾਹ ਆਏ, ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ। ਉਹਨਾਂ ਨੇ ਇੱਥੇ ਆ ਕੇ ਤਨਖਾਹਾਂ ਵੰਡੀਆਂ ਉਹ ਸੀਗੀਆਂ ਢਾਲਾਂ। ਬਾਬਾ ਦਾਨ ਸਿੰਘ ਸੀਗਾ ਜਿਹੜਾ ਆਪਣੇ ਮਾਲਵੇ ਦੀ ਜਿਹਨੇ ਸਿੱਖੀ ਰੱਖੀ, ਬਾਬਾ ਦਾਨ ਸਿੰਘ ਬਰਾੜ।
ਅੱਛਾ।
ਹਾਂ, ਉਹ ਮੁਕਤਸਰ ਦੀ ਜੰਗ ਤੋਂ ਵਿਹਲੇ ਹੋ ਕੇ ਆਏ ਸੀਗੇ। ਉਹ ਵੀ ਇੱਥੇ ਨੂੰ ਗੁਰੂ ਸਾਹਿਬ ਪਹਿਲਾਂ ਉੱਧਰੋਂ ਹੁੰਦੇ ਹੋਏ ਮੁਕਤਸਰ ਤੋਂ ਤੇ ਫਿਰ ਇੱਥੇ ਆਏ ਸੀ। ਇੱਥੋਂ ਦਮਦਮਾ ਸਾਹਿਬ ਗਏ, ਹੈਂ।
ਠੀਕ ਹੈ।
ਇਹ ਇਤਿਹਾਸ ਹੈ, ਮਤਲਬ ਚਾਰ ਗੁਰੂ ਸਾਹਿਬ ਆਏ ਇੱਥੇ। ਇੱਥੇ ਬਹੁਤ ਸੋਹਣੇ ਸਰੋਵਰ ਬਣੇ ਹੋਏ ਦੋ। ਗੁਰਦੁਆਰਾ ਸਾਹਿਬ ਦੋ ਹੀ, ਦੋ ਦੀ ਤਿੰਨ, ਇੱਕ ਪਾਸੇ ਹੋਰ ਬਣਿਆ ਹੋਇਆ, ਠੀਕ ਹੈ। ਇਹ ਗੁਰੂ ਸਾਹਿਬ ਨੇ ਇੱਥੇ ਦਾਤਨ ਕਰੀ ਸੀਗੀ ਤੇ ਦਾਤਨ ਕਰਕੇ ਫਰਵਾਹੀ ਦਾ ਦਰਖਤ ਆ ਜਿਹੜਾ, ਉਹ ਚਾਰ ਟੋਟੇ ਕਰਕੇ ਦਾਤਨ ਦੇ ਗੱਡਤੇ ਸੀਗੇ, ਚਾਰ ਫੜਾਂ ਕਰਕੇ। ਉਹ ਚਾਰੇ ਹੀ ਉਹ ਦਰਖਤ ਦੇ ਰੂਪ ਵਿੱਚ ਹਰੇ ਖੜੇ ਆ। ਅੱਜ ਜਿਹੜੀ ਦਾਤਨ ਸੀਗੀ, ਉਹ ਹਰੀ ਹੋ ਗਈ ਸੀਗੀ ਤੇ ਉਹ ਦਰਖਤ ਦੇ ਰੂਪ ਵਿੱਚ ਚਾਰ ਦਰਖਤ ਉਹਦੇ ਮੁੱਢ ਹੈ।
ਅੱਛਾ ਜੀ।
ਹਾਂ।
ਚਾਰੇ ਮੁੱਢ ਹਰੇ ਖੜੇ ਉੱਥੇ, ਛੋਟਾ ਅੱਠ ਚੁੰਡਾ ਸਰੋਵਰ ਬਣਿਆ ਵਾ। ਜਿਹੜਾ ਚੰਦੂ ਪਾਪੀ ਸੀਗਾ, ਜਿਹਨੇ ਗੁਰੂ ਸਾਹਿਬ ਨੂੰ ਅਸਤੀਫੇ ਦਿੱਤੇ, ਤੱਤੀ ਤਵੀ ਤੇ ਬਹਾਏ ਸੀ ਗੁਰੂ ਅਰਜਨ ਦੇਵ ਜੀ ਨੂੰ।
ਹਾਂ।
ਜਿਹੜੇ ਥੰਮ ਨਾਲ ਬੰਨਿਆ ਸੀਗਾ, ਬੰਨ ਕੇ ਲਿਆਂਦਾ ਸੀਗਾ ਛੇਵੇਂ ਪਾਤਸ਼ਾਹ, ਉਹ ਥੰਮ ਦੀ ਲੱਕੜ ਅੱਜ ਵੀ ਮੌਜੂਦ ਆ, ਇੱਥੇ ਹੈਗਾ ਉਹ ਥੰਮ।
ਅੱਛਾ।
ਆਹ ਇਤਿਹਾਸ ਹੈ। ਬਹੁਤ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ, ਜੋ ਬੰਦਾ ਸ਼ਰਧਾ ਨਾਲ ਜਾਂਦਾ ਬੰਦਾ, ਪੁੰਨਿਆ ਬਹੁਤ ਭਰਦੀ ਹੈ, ਮਤਲਬ ਆਏ ਪੁੰਨਿਆਂ ਤੇ ਇੱਥੇ ਬਹੁਤ ਇਕੱਠ ਹੁੰਦਾ ਜੀ।
ਆਪਾਂ ਆਉਂਦੇ ਹੁੰਦੇ ਹਾਂ ਹਰ ਮਹੀਨੇ।
ਹਾਂ, ਤੇ ਫਿਰ ਮਾਘੀ ਦਾ ਮੇਲਾ, ਵਿਸਾਖੀ ਦਾ, ਉਹ ਸਾਰੇ ਸੰਗਰਾਂਦ, ਪੁੰਨਿਆ, ਮੱਸਿਆ ਸਭ ਲੱਗਦੇ ਆ। ਬਹੁਤ ਜ਼ਿਆਦਾ ਇਕੱਠ ਹੁੰਦਾ। ਮਾਲਵੇ ਦਾ ਪ੍ਰਸਿੱਧ ਇਤਿਹਾਸ ਹੈ ਇਹ ਇੱਥੇ। ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਆ ਪਹਿਲਾਂ, ਇਹ ਦੂਜੇ ਨੰਬਰ ਤੇ ਇਹ ਹੈ।
ਠੀਕ ਹੈ ਜੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਲੱਖੀ ਜੰਗਲ। ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਅੰਦਰ ਚੱਲ ਕੇ ਆਪਾਂ ਹੁਣ ਦਰਸ਼ਨ ਕਰਵਾਉਂਦੇ ਹੈਗੇ।
ਠੀਕ ਆ।
ਪਹਿਲਾਂ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ। ਇੱਥੋਂ ਸੰਗਤ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਅਤੇ ਨਾਲ ਹੀ ਇਸ ਦੇ ਬਹੁਤ ਵੱਡਾ ਪਵਿੱਤਰ ਸਰੋਵਰ ਹੈ, ਜਿੱਥੇ ਕਿ ਸਿੱਖ ਸੰਗਤਾਂ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦੇ ਹਾਂ ਅਤੇ ਮੱਥਾ ਟੇਕ ਕੇ ਅਤੇ ਉਸ ਤੋਂ ਬਾਅਦ ਅੱਜ ਦਾ ਸ਼੍ਰੀ ਮੁੱਖ ਵਾਕ ਪੜ੍ਹਦੇ ਹਾਂ। ਉਸ ਤੋਂ ਬਾਅਦ ਬਾਈ ਜੀ ਅਖੰਡ ਪਾਠ ਸਾਹਿਬ ਲਈ ਪਾਠੀ ਸਿੰਘ ਨਾਲ ਗੱਲਬਾਤ ਕਰਦੇ ਨੇ ਤੇ ਉਪਰੰਤ ਪਾਠੀ ਸਿੰਘ ਅਰਦਾਸ ਸ਼ੁਰੂ ਕਰ ਦਿੰਦੇ ਨੇ।
ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਆਦਿ ਪਾਠ ਸਰਬ ਦਰਬਾਰ ਦਸਮ ਦਰਬਾਰ ਤੈ ਹੋਆ ਤਿਤ ਘਰ ਅਨਹਦ ਵਾਜੇ, ਆਨੰਦ ਸੁਨਾ ਵਡ ਭਾਗੀ। ਸਭ ਕਰਮ ਧਰਮ ਹਰ ਨਾਮ ਜਪਾ।
ਹੁਣ ਆਪਾਂ ਚੱਲਦੇ ਹਾਂ ਦੂਜੇ ਗੁਰੂ ਘਰ,
ਗੁਰਦੁਆਰਾ ਭਾਈ ਭਗਤੂ ਜੀ ਸਰੋਵਰ।
ਹਾਂਜੀ, ਜਿੱਧਰ ਫਲਾਈ ਦਾ ਦਰਖਤ ਹੈ ਉਹ ਤੁਹਾਨੂੰ ਦਿਖਾਵਾਂਗੇ। ਇਹ ਹੈਗਾ ਜੀ ਭਾਈ ਭਗਤੂ ਦਾ ਸਰੋਵਰ। ਅੱਠ ਚੁੰਡਾਂ ਵਾਲਾ ਸਰੋਵਰ ਆ ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ। ਬੜੀਆਂ ਸੋਹਣੀਆਂ ਪਾਰਕ ਬਣਾਈ ਹੋਈ ਹੈ ਇਹਦੇ ਵਿੱਚ। ਨਿਸ਼ਾਨ ਸਾਹਿਬ। ਇਹ ਆ ਗਿਆ ਦਰਖਤ ਜੀ ਫਲਾਈ ਦਾ, ਜਿਹੜਾ ਕਿ ਗੁਰੂ ਸਾਹਿਬ ਨੇ ਦਾਤਨ ਕਰਕੇ ਇੱਥੇ ਲਾਈ ਸੀਗੀ ਤੇ ਅੱਜ ਇਹ ਬਹੁਤ ਵੱਡਾ ਦਰਖਤ ਬਣਿਆ ਹੋਇਆ ਹੈਗਾ।
ਲਾਇਆ ਚਾਰ ਮੁੱਢ ਹੈ।
ਚਾਰ ਮੁੱਢ ਹੈਗੇ ਇਹਦੇ। ਇੱਥੇ ਫੋਟੋ ਵੀ ਬਣਾਈ ਹੋਈ ਹੈ ਜੀ।
ਆਹ ਲਿਖਿਆ ਹੋਇਆ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਲਵਾਹੀ ਦੀ ਤਿਆਰ।
ਇਹ ਦੇਖੋ ਜੀ, ਇਹ ਸਾਰਾ ਫਲਾਈ ਦਾ ਦਰਖਤ ਹੈ।
ਆ ਜਿਹੜਾ ਚਾਰ ਚੁਫੇਰੇ ਫੈਲਿਆ, ਇੱਧਰ ਹੀ ਵਿਖਾ ਦੇ ਆ।
ਚਾਰੇ ਪਾਸੇ ਫੈਲਿਆ। ਦੇਖੋ ਸੰਗਤ ਜੀ, ਇਹ ਸਾਰੇ ਪਾਸੇ ਫੈਲਿਆ ਹੋਇਆ ਹੈਗਾ ਜੀ।
ਐ ਇੱਟਾਂ ਵੀ ਚੜਾ ਕੇ ਜਾਂਦੇ ਆ, ਕੋਈ 1000 ਇੱਟ ਚੜਾ ਗਿਆ, ਕੋਈ 500 ਚੜਾ ਗਿਆ, ਹਨਾ, ਹੱਥਾਂ ਨਾਲ ਪਾ ਕੇ ਜਾਂਦੇ ਆ। ਇਹ ਗੁਰੂ ਸਾਹਿਬ ਫਿਰ ਉਹਦੀ ਕੋਠੀ ਪਵਾ ਦਿੰਦਾ।
ਇਹ ਸਾਰੇ ਸੰਗਤ ਨੇ ਮਕਾਨ ਬਣਾਏ ਹੋਏ ਆ, ਜਿਹਨੇ ਵੀ ਸੁੱਖ ਸੁੱਖੀ ਹੋਈ ਹੈ। ਤਾਂ ਇਹ ਸੀ ਦੋਸਤੋ ਗੁਰੂ ਘਰ ਲੱਖੀ ਜੰਗਲ ਅਤੇ ਨਾਲ ਦੀ ਨਾਲ ਤੁਸੀਂ ਦਰਸ਼ਨ ਕੀਤੇ ਫਲਾਈ ਦੇ ਦਰਖਤ ਦੇ, ਜਿਹੜਾ ਕਿ ਬੜਾ ਪੁਰਾਣਾ ਤੇ ਇਤਿਹਾਸਕ ਦਰਖਤ ਹੈਗਾ। ਤਾਂ ਇੱਥੇ ਹੀ ਆਪਾਂ ਅੱਜ ਦਾ ਵਲੌਗ ਆਪਣਾ ਸਮਾਪਤ ਕਰਦੇ ਹਾਂ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਹੋਰ ਵੀ ਸਿੱਖ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰ ਸਕਣ। ਤਾਂ ਚਲੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।